ਚਲੋ ਜੀ, ਇੱਕ ਵਾਰ ਲਾ ਦਿਓ ਸਾਰੇ
ਅਕਾਲੀ ਦਲ ਜਿੰਦਾਬਾਦ। ਸਰਦਾਰ ਸੋਹਣ ਸਿੰਘ ਜੀ ਠੰਡਲ ਜਿੰਦਾਬਾਦ। ਸਰਦਾਰ ਸੋਹਣ ਸਿੰਘ ਜੀ ਠੰਡਲ ਜਿੰਦਾਬਾਦ। ਸਰਦਾਰ ਸੋਹਣ ਸਿੰਘ ਜੀ ਠੰਡਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਸਰਦਾਰ ਸੋਹਣ ਸਿੰਘ ਠੰਡਲ
ਜਿੰਦਾਬਾਦ। ਜਿੰਦਾਬਾਦ।
ਆਓ ਜੀ, ਆਓ। ਉਮੀਦਵਾਰ ਸੋਹਣ ਸਿੰਘ ਠੰਡਲ ਜੀ ਦੇ ਹੱਕ ਵਿੱਚ ਆਏ ਆ, ਕਿਹੋ ਜਿਹਾ ਸਮਰਥਨ ਮਿਲ ਰਿਹਾ ਪਾਰਟੀ ਨੂੰ ਤੇ ਠੰਡਲ ਸਾਹਿਬ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਗਵਾੜਾ ਵਿੱਚ ਡੋਰ ਟੂ ਡੋਰ ਹੋਏ ਆ, ਸਾਰੇ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਗਏ ਆ। ਸਾਨੂੰ ਬਹੁਤ ਹੀ ਅੱਛਾ ਜਿਹੜਾ ਰਿਸਪੌਂਸ ਮਿਲਿਆ ਆ ਤੇ ਕਿਉਂਕਿ ਜਿਹਨੂੰ ਵੀ ਅਸੀਂ ਕਹਿੰਦੇ ਆ, ਸਾਰੇ ਦੁਕਾਨਦਾਰ ਇਹੀ ਕਹਿ ਰਹੇ ਆ ਕਿ ਅਸੀਂ ਇਸ ਵਾਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਜੀ ਨੂੰ ਵੋਟਾਂ ਪਾਉਣੀਆਂ ਆ ਤੇ ਉਹਨਾਂ ਨੂੰ ਹੀ ਜਿਤਾਉਣਾ ਆ, ਕਿਉਂਕਿ ਉਹ ਕਹਿੰਦੇ ਕਿ ਅਸੀਂ ਦੇਖ ਲਿਆ, ਸੋਮ ਪ੍ਰਕਾਸ਼ ਜੀ ਨੂੰ ਵੀ ਦੇਖ ਲਿਆ, 5 ਸਾਲ ਕੁਛ ਨਹੀਂ ਕੀਤਾ ਫਗਵਾੜੇ ਲਈ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਸ ਨੇ ਵੀ ਕੁਛ ਨਹੀਂ ਕੀਤਾ। ਉਸ ਨੇ ਤਾਂ ਤੁਸੀਂ ਦੇਖ ਲਿਆ ਆ 28 ਮਹੀਨਿਆਂ ਦੇ ਵਿੱਚ ਜੋ ਕੁਛ ਕੀਤਾ ਆ, ਕਤਲੇਆਮ ਹੋ ਰਹੇ ਆ, ਗੁੰਡਾਗਰਦੀ ਹੋ ਰਹੀ ਆ ਤੇ ਨਸ਼ੇ ਵੱਧ ਰਹੇ ਆ ਦਿਨ ਪਰ ਦਿਨ। ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜਾ ਕੇਜਰੀਵਾਲ ਆ, ਉਹ 600 ਕਰੋੜ ਦੇ ਘਪਲੇ ਦੇ ਵਿੱਚ ਫਸਿਆ ਹੋਇਆ ਆ, ਜਿਹੜੇ ਕਹਿੰਦੇ ਸੀ ਅਸੀਂ ਆਮ ਆਦਮੀ ਪਾਰਟੀ ਆ। ਇਸ ਕਰਕੇ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਚੁੱਕਾ ਆ।
ਤੁਸੀਂ ਹਰ ਪਿੰਡਾਂ 'ਚ, ਹਰ ਮੁਹੱਲੇ 'ਚ ਗਏ ਆ ਤੇ ਉੱਥੇ ਤੁਹਾਨੂੰ ਸਮਰਥਨ ਕਿੱਦਾਂ ਦਾ ਮਿਲ ਰਿਹਾ ਜੀ?
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ। ਜਿਨ੍ਹਾਂ ਦੇ ਕੋਲ ਵੀ ਅਸੀਂ ਜਾਂਦੇ ਆ, ਉਹ ਕਹਿੰਦੇ ਸਾਨੂੰ ਬਾਦਲ ਸਾਹਿਬ ਨੇ ਜੋ ਸਕੀਮਾਂ ਦਿੱਤੀਆਂ ਆ, ਜੋ ਮਤਲਬ ਕਿ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਵੇਲੇ ਸਾਨੂੰ ਸਕੀਮਾਂ ਮਿਲੀਆਂ ਆ, ਜੋ ਵੀ ਮਤਲਬ ਕਿ ਇੰਪਰੂਵਮੈਂਟ ਹੋਈ ਆ, ਉਹ ਬਾਦਲ ਸਾਹਿਬ ਦੇ ਟਾਈਮ ਤੇ ਹੋਈ ਆ। ਚਾਹੇ ਫਲਾਈਓਵਰ ਲੈ ਲਓ, ਚਾਹੇ ਯਾਦਗਾਰਾਂ ਲੈ ਲਓ, ਚਾਹੇ ਸਕੂਲ ਵਿੱਚ ਬੱਚਿਆਂ ਨੂੰ ਜਿਹੜੇ ਸਾਈਕਲ ਮਿਲੇ ਆ ਉਹ ਲੈ ਲਓ, ਜਿੰਨੀਆਂ ਵੀ ਮਤਲਬ ਕਿ ਸਹੂਲਤਾਂ ਮਿਲੀਆਂ ਆ ਉਹ ਬਾਦਲ ਸਰਕਾਰ ਵੇਲੇ ਮਿਲੀਆਂ।
ਆਪਾਂ ਆਟਾ ਦਾਲਾਂ ਦੀ ਵੀ ਸਕੀਮ ਕਹਿ ਸਕਦੇ ਹਾਂ ਉਹ।
ਹਾਂਜੀ, ਆਟਾ ਦਾਲ ਸਕੀਮ ਜਿਹੜੀ ਆ ਉਹ ਵੀ ਬਾਦਲ ਸਾਹਿਬ ਦੇ ਟਾਈਮ ਤੇ ਮਿਲੀ ਆ। ਜਿਹੜਾ ਹੁਣ ਇਹਨਾਂ ਨੇ ਜਿਹੜਾ 30 ਕਿਲੋ ਇੱਕ ਜਣੇ ਨੂੰ ਆਟਾ ਦਾਣੇ ਦਿੰਦੇ ਸੀਗੇ ਬਾਦਲ ਸਾਹਿਬ ਦੇ ਟਾਈਮ ਤੇ, ਹੁਣ ਇਹਨਾਂ ਨੇ 5 ਕਿਲੋ ਦਾ ਆਟਾ ਕਰ ਦਿੱਤਾ ਹੈ, ਉਹ ਵੀ ਸੁੰਡੀਆਂ ਵਾਲਾ ਆ। ਮੈਂ ਇੱਥੇ ਖੜੀ ਆ, ਮੈਂ ਸੱਚ ਬੋਲਦੀ ਆ। ਮੇਰੀ ਘਰ ਕੰਮ ਵਾਲੀ ਅੱਜ ਉਹ ਦੱਸਦੀ ਹੈ, ਸਵੇਰੇ ਮੈਨੂੰ ਦੱਸਿਆ ਉਹਨੂੰ ਆਉਂਦੀ ਨੇ, ਕਹਿੰਦੀ ਅਸੀਂ ਉਹ ਖੋਲਿਆ 5 ਕਿਲੋ ਵਾਲਾ ਜਿਹੜਾ ਆਟੇ ਦਾ ਦਾਣਾ ਸੀਗਾ, ਆਟਾ ਸੀਗਾ, ਤੇ ਉਹਦੇ ਵਿੱਚ ਸੁੰਡੀਆਂ ਨਿਕਲੀਆਂ। ਤੁਸੀਂ ਇਹ ਦੇਖੋ ਕੀ ਖਾਓਗੇ, ਗਰੀਬ ਲੋਕ ਕੀ ਖਾਓਗੇ?
ਭਾਜਪਾ ਵੀ ਕਹਿੰਦੀ ਦਾਅਵੇ ਕਰ ਰਹੀ ਆ, ਭਾਜਪਾ ਦਾਅਵੇ ਕਰ ਰਹੀ ਆ ਕਿ ਇਹ ਜਿਹੜਾ ਵਿਕਾਸ ਕੀਤਾ ਪੰਜਾਬ 'ਚ ਸਾਡਾ ਆ।
ਭਾਜਪਾ ਨੇ ਕੋਈ ਨਹੀਂ ਕੀਤਾ ਜੀ। ਤੁਸੀਂ ਦੇਖਦੇ ਆ ਕਿਸਾਨ ਸਾਡੇ ਕਿੱਦਾਂ ਬੈਠੇ ਆ, ਕਿੱਦਾਂ ਬੈਰੀਕੇਡ ਇਹਨਾਂ ਨੇ ਲਾਇਓ ਆ, ਕਿੱਦਾਂ ਕਿਸਾਨਾਂ ਦਾ ਕੀ ਬੁਰਾ ਹਾਲ ਕੀਤਾ ਆ। ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਕਿਸਾਨਾਂ ਦੇ ਵਿੱਚੋਂ, ਮਜ਼ਲੂਮਾਂ ਦੇ ਵਿੱਚੋਂ, ਮਜ਼ਦੂਰਾਂ ਦੇ ਵਿੱਚੋਂ, ਗਰੀਬਾਂ ਦੇ ਵਿੱਚੋਂ ਉੱਠ ਕੇ ਇਹ ਪਾਰਟੀ ਜਿਹੜੀ ਅੱਗੇ ਆਈ ਹੈ।
ਕਿਹੜੀਆਂ ਕਿਹੜੀਆਂ ਪਾਰਟੀਆਂ ਤੁਹਾਡਾ ਸਮਰਥਨ ਕਰ ਰਹੀਆਂ?
ਸਾਡੀਆਂ ਤਕਰੀਬਨ ਸਾਰੀਆਂ ਪਾਰਟੀਆਂ ਕਰ ਰਹੀਆਂ ਆ। ਜਿਹੜੇ ਕਾਂਗਰਸ ਵਿੱਚ ਸੀਗੇ, ਉਹ ਜਿਹੜੇ ਆ ਉਹਨਾਂ ਦੇ ਸਾਰੇ ਉੱਧਰ ਚਲੇ ਗਏ ਆ, ਉਹ ਕਹਿੰਦੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਹੀ ਵਧੀਆ ਆ। ਤੇ ਜਿਹੜੇ ਝਾੜੂ ਵਾਲੇ ਸੀਗੇ, ਉਹ ਵੀ ਸਾਰੇ, ਉਹਨਾਂ ਨੇ ਵੀ ਪਲਟੀ ਮਾਰ ਦਿੱਤੀ ਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਵੱਲ ਹੀ ਆ ਗਏ।
ਤੁਸੀਂ ਹੁਣ ਯਕੀਨੀ ਜਿੱਤ ਸਮਝਦੇ ਹੋ ਆਪਣੀ?
ਸਾਡੀ ਯਕੀਨੀ ਪੱਕੀ ਜਿੱਤ ਕਿ ਇਹ ਹੁਣ ਜਿੱਤਣਾ ਹੀ ਜਿੱਤਣਾ, ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਨੇ ਆਉਣਾ ਹੀ ਆਉਣਾ ਹੈ।
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਤੁਸੀਂ ਆਪਣਾ ਠੰਡਲ ਸਾਹਿਬ ਦਾ?
ਮੁਕਾਬਲਾ ਸਾਡਾ ਇਹਨਾਂ ਦਾ ਕਿਸੇ ਦੇ ਨਾਲ ਨਹੀਂ ਹੈ, ਸਾਡੀ ਜਿੱਤ ਪੱਕੀ ਆ ਜੀ।
ਅੱਛਾ, ਪੱਕੀ ਹੈ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਆ, ਜਿੰਦਾਬਾਦ ਰਹੂਗਾ।
ਠੰਡਲ ਵੀ ਨਾਲ ਆਏ ਆ।
ਮਿਸਿਸ ਠੰਡਲ।
ਜਿਹੜਾ ਤੁਹਾਡਾ ਇੱਕ ਨਾਅਰਾ ਆ, ਉਹ ਆਪਣਾ ਨਾਅਰਾ ਬੁਲੰਦ ਕਰੋ ਜੀ ਫਿਰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੋਹਣ ਸਿੰਘ ਜੀ ਠੰਡਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ। ਚੋਣਾਂ ਦੌਰਾਨ ਤੁਸੀਂ ਜਿਹੜਾ ਆ ਡੋਰ ਟੂ ਡੋਰ ਜਾਂ ਲੋਕਾਂ ਨਾਲ ਜਾ ਕੇ ਰਾਬਤਾ ਕਾਇਮ ਕਰ ਰਹੇ ਹੋ, ਕਿਹੋ ਜਿਹਾ?
ਵਾਹਿਗੁਰੂ ਜੀ ਕੀ ਫਤਿਹ। ਰੁਝਾਨ ਭਾਜੀ, ਪਹਿਲਾਂ ਤਾਂ ਅਸੀਂ ਪਿੰਡਾਂ 'ਚ ਗਏ ਆ, ਸਾਨੂੰ ਬਹੁਤ ਵਧੀਆ ਰੁਝਾਨ ਮਿਲਿਆ ਆ। ਬਸ ਲੋਕੀ ਇਹੀ ਗੱਲ ਕਹਿੰਦੇ ਆ ਕਿ ਅਸੀਂ ਇੱਕ ਵਾਰ ਗਲਤੀ ਕਰ ਲਈ ਆ ਵੋਟਾਂ ਪਾ ਕੇ।
ਕਿਹਨੂੰ ਕਿਹਨੂੰ ਵੋਟਾਂ ਪਾਉਣ ਤੇ ਗਲਤੀ ਕੀਤੀ ਉਹਨਾਂ ਨੇ?
ਝਾੜੂ ਨੂੰ। ਹੁਣ ਉਹ ਬਦਲਾਅ ਚਾਹੁੰਦੇ ਆ, ਹੁਣ ਉਹ ਬਦਲਾਅ ਚਾਹੁੰਦੇ ਆ, ਹੁਣ ਉਹ ਚਾਹੁੰਦੇ ਆ ਕਿ ਅਸੀਂ ਦੁਬਾਰਾ ਅਕਾਲੀ ਦਲ ਨੂੰ ਹੀ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਈਏ ਤੇ ਉਹਨਾਂ ਨੂੰ ਕਾਮਯਾਬ ਬਣਾਈਏ। ਤੇ ਬਾਕੀ ਅਸੀਂ ਸ਼ਹਿਰਾਂ 'ਚ ਹੁਸ਼ਿਆਰਪੁਰ ਤੱਕ ਗਏ ਸੀ, ਉੱਥੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਹੁਣ ਅਸੀਂ ਅੱਜ ਫਗਵਾੜੇ ਆਏ ਆ, ਇੱਥੇ ਸਾਨੂੰ ਉਹ ਤੋਂ ਵੀ ਜ਼ਿਆਦਾ ਵਧੀਆ ਸਾਨੂੰ ਰਿਸਪੌਂਸ ਮਿਲਿਆ ਆ ਕਿ ਸ਼ਾਪਾਂ ਵਾਲੇ ਅਸੀਂ ਗਏ ਆ ਕਿ ਮਾਰਕੀਟਾਂ ਦੇ ਵਿੱਚ ਕਾਫੀ ਰਸ਼ ਸੀਗਾ, ਸ਼ਾਪਾਂ ਦੇ ਵਿੱਚ ਇੰਨਾ ਕਸਟਮਰ ਦੇ ਰਸ਼ ਹੋਣ ਦੇ ਬਾਵਜੂਦ ਵੀ ਜਿਹੜੇ ਸ਼ਾਪ ਓਨਰ ਵਾ, ਉਹਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਆ ਤੇ ਉਹਨੇ ਸਾਡੇ ਕੋਲੋਂ ਪੇਪਰ ਲੈ ਕੇ ਆਪ ਮੱਥੇ ਨਾਲ ਲਾਏ ਆ ਤੇ ਕਹਿੰਦੇ ਆ ਕਿ ਅਸੀਂ ਇਸ ਵਾਰ ਇਹਨਾਂ ਨੂੰ ਹੀ ਵੋਟਾਂ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਆ, ਅਸੀਂ ਇਸ ਵਾਰ ਬਦਲਾਵ ਲਿਆਉਣਾ ਚਾਹੁੰਦੇ।
ਕਸਟਮਰ ਆਏ ਸੀ, ਉਹਨਾਂ ਨੇ ਵੀ ਕਿਹਾ ਕਿ
ਕਸਟਮਰਾਂ ਨੂੰ ਵੀ ਉਹਨੇ ਅਪੀਲ ਕੀਤੀ ਆ ਕਿ ਤੁਸੀਂ ਸਾਰਿਆਂ ਨੇ ਵੀ ਇਹਨਾਂ ਨੂੰ ਹੀ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ।
ਜਿਹੜੇ ਇਸ ਵੇਲੇ ਵਾਅਦੇ ਕੀਤੇ ਜਾ ਰਹੇ ਆ, ਆਉਣ ਵਾਲੀ ਸਰਕਾਰ 'ਚ ਕੀ ਪੂਰੇ ਕਰੋਗੇ?
ਹਾਂਜੀ, ਜ਼ਰੂਰ ਹੋਊਗੇ ਜੀ, ਇੱਕ ਵਾਰੀ ਮੌਕਾ ਦਿਓ। ਉਹਨੇ ਅੱਗੇ ਵੀ ਪਹਿਲਾਂ ਸਰਦਾਰ ਸੋਹਣ ਸਿੰਘ ਜੀ ਠੰਡਲ ਚਾਰ ਵਾਰ ਐਮਐਲਏ ਰਹੇ ਆ, ਮੰਤਰੀ ਰਹੇ ਆ, ਉਹਨੇ ਆਪਣੇ ਹਲਕੇ ਵਿੱਚ ਬਹੁਤ ਵਿਕਾਸ ਕੀਤੇ। ਅਸੀਂ ਪਿੰਡਾਂ 'ਚ ਜਾਂਦੇ ਆ, ਪਿੰਡਾਂ ਦੇ ਵਿੱਚ ਜਿੰਨੇ ਵੀ ਬੋਰਡ ਲੱਗੇ ਹੋਏ ਆ, ਅੱਜ ਵੀ 7 ਸਾਲ ਪਹਿਲਾਂ ਉਹਨਾਂ ਦੇ ਹੀ ਬੋਰਡ ਲੱਗੇ ਹੋਏ ਆ। ਇੱਧਰ ਵੀ ਇੱਕ ਵਾਰ ਮੌਕਾ ਦਊਗੇ ਤਾਂ ਸ਼ਹਿਰਾਂ ਵਿੱਚ ਵੀ, ਪਿੰਡਾਂ ਵਿੱਚ ਵੀ ਤੇ ਜ਼ਰੂਰ ਵਿਕਾਸ ਹੋਊਗੇ ਜੀ।
ਸ਼ਹਿਰ ਵਾਸੀਆਂ ਨੂੰ ਅਪੀਲ ਕੀ ਕਰੋਗੇ ਇੱਕ ਤਰੀਕ?
ਅਪੀਲ ਬਸ ਸ਼ਹਿਰ ਵਾਸੀਆਂ ਨੂੰ ਇਹੀ ਆ ਕਿ ਸਰਦਾਰ ਸੋਹਣ ਸਿੰਘ ਜੀ ਠੰਡਲ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ।
ਸ਼ਹਿਰ ਵਾਸੀਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਕਿ ਸ਼ਹਿਰ ਵਾਲਿਆਂ ਨੂੰ ਵੀ?
ਸ਼ਹਿਰ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ, ਕਿ ਅੱਜ ਅਸੀਂ ਸ਼ਹਿਰ 'ਚ ਆਏ ਹਾਂ ਤੇ ਅੱਜ ਸ਼ਹਿਰ ਵਾਸੀਆਂ ਨੂੰ ਕਹਿੰਦੇ ਆ ਕਿ 1 ਜੂਨ ਨੂੰ 2 ਨੰਬਰ ਦਾ ਬਟਨ ਸਰਦਾਰ ਸੋਹਣ ਸਿੰਘ ਠੰਡਲ ਉਹਨਾਂ ਲਈ ਦੱਬ ਕੇ ਉਹਨਾਂ ਨੂੰ ਕਾਮਯਾਬ ਬਣਾਓ।
ਆਪਣਾ ਨਾਮ ਵੀ ਦੱਸ ਦਿਓ ਜੀ।
ਮੈਂ ਸੰਦੀਪ ਕੌਰ ਠੰਡਲ ਜੀ। ਹਾਂਜੀ, ਮੇਰੇ ਫਾਦਰ ਇਨ ਲੋ ਆ ਜੀ।
ਠੀਕ।